Shiromani Akali Dal ਵੱਲੋਂ ਤਰਨਤਾਰਨ ਜਿਮਨੀ ਚੋਣ ਲੜਨ ਵਾਲੀ ਪ੍ਰਿੰਸੀਪਲ ਸੁਖਵਿੰਦਰ ਕੌਰ ਦੀ ਧੀ ਕੰਚਨਪ੍ਰੀਤ ਕੌਰ ਨੂੰ, ਜਿਸ ਨੂੰ ਕਿ ਸ਼ੁੱਕਰਵਾਰ ਗ੍ਰਿਫਤਾਰ ਕੀਤਾ ਗਿਆ ਅਤੇ ਐਤਵਾਰ ਸਵੇਰੇ ਚਾਰ ਵਜੇ ਅਦਾਲਤ ਨੇ ਉਸ ਨੂੰ ਰਿਹਾ ਕਰ ਦਿੱਤਾ। ਦੱਸਿਆ ਜਾ ਰਿਹਾ ਹੈ ਕਿ ਅਦਾਲਤ ਵੱਲੋਂ ਇਸ ਗ੍ਰਿਫਤਾਰੀ ਨੂੰ ਗੈਰ ਕਾਨੂੰਨੀ ਕਰਾਰ ਦਿੱਤਾ ਗਿਆ ਹੈ। ਤਰਨਤਾਰਨ ਦੇ ਇਤਿਹਾਸ ਵਿੱਚ ਪਹਿਲੀ ਵਾਰ ਹੋਇਆ ਹੈ ਕਿ ਸ਼ਨੀਵਾਰ ਰਾਤ ਅਤੇ ਐਤਵਾਰ ਸਵੇਰ ਤੱਕ ਕੋਈ ਅਦਾਲਤ ਲੱਗੀ ਹੋਵੇ। ਦੱਸਣਾ ਬਣਦਾ ਹੈ ਕਿ ਕੰਚਨਪ੍ਰੀਤ ਕੌਰ, ਜਿਸ ਨੂੰ ਮਜੀਠਾ ਥਾਣੇ ਵਿੱਚ ਜਾਂਚ ਲਈ ਪੇਸ਼ ਹੋਣ ਦੌਰਾਨ ਛੇ ਘੰਟੇ ਦੀ ਪੁੱਛਗਿੱਛ ਤੋਂ ਬਾਅਦ ਤਰਨਤਾਰਨ ਜ਼ਿਲ੍ਹੇ ਦੀ ਪੁਲਿਸ ਨੇ ਥਾਣਾ ਝਬਾਲ ਵਿਖੇ ਦਰਜ ਇੱਕ ਕੇਸ ਦੌਰਾਨ ਗ੍ਰਿਫਤਾਰ ਕਰ ਲਿੱਤਾ ਸੀ। ਉਸ ਨੂੰ ਸ਼ਨੀਵਾਰ ਪੁਲਿਸ ਨੇ ਅਦਾਲਤ ਵਿੱਚ ਪੇਸ਼ ਕਰਨਾ ਸੀ। ਇਸ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੇ ਲੀਗਲ ਸੈੱਲ ਵੱਲੋਂ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਪਟੀਸ਼ਨ ਦਾਖਲ ਕਰਕੇ ਕੰਚਨਪ੍ਰੀਤ ਕੌਰ ਦੀ ਗ੍ਰਿਫਤਾਰੀ ਨੂੰ ਚੁਣੌਤੀ ਦੇ ਦਿੱਤੀ ਸੀ, ਜਿਸ ਤੋਂ ਬਾਅਦ ਹਾਈ ਕੋਰਟ ਦੇ ਆਦੇਸ਼ਾਂ ਤੇ ਤਰਨਤਾਰਨ ਅਦਾਲਤ ਵਿੱਚ ਕੰਚਨਪ੍ਰੀਤ ਕੌਰ ਦੀ ਪੈਰਵਾਈ ਲਈ ਚੰਡੀਗੜ੍ਹ ਤੋਂ ਵਕੀਲਾਂ ਦੇ ਪਹੁੰਚਣ ਤੱਕ ਰਾਤ ਅੱਠ ਵਜੇ ਪੇਸ਼ੀ ਲਈ ਸਮਾਂ ਨਿਰਧਾਰਤ ਕੀਤਾ ਗਿਆ ਸੀ ਅਤੇ ਰਾਤ ਚੱਲੀ ਇਸ ਅਦਾਲਤ ਤੋਂ ਬਾਅਦ ਸਵੇਰੇ ਚਾਰ ਵਜੇ ਮਾਣਯੋਗ ਅਦਾਲਤ ਵੱਲੋਂ ਕੰਚਨਪ੍ਰੀਤ ਕੌਰ ਨੂੰ ਰਿਹਾ ਕਰ ਦਿੱਤਾ।
ਸਭ ਤੋਂ ਪਹਿਲਾਂ ਤਾਂ ਇਹ ਸੰਵਿਧਾਨ ਦੀ ਜਿੱਤ ਹੈ, ਇਹ ਰੂਲ ਆਫ ਲਾਅ ਦੀ ਜਿੱਤ ਹੈ। ਤੇ ਹੁਣ ਮੈਂ ਪੰਜਾਬ ਦੇ ਮੁੱਖ ਮੰਤਰੀ ਨੂੰ, ਪੰਜਾਬ ਦੇ ਡੀਜੀਪੀ ਸਾਹਿਬ ਨੂੰ ਇਹ ਗੱਲ ਪੁੱਛਣੀ ਚਾਹੁੰਦਾ ਕਿ ਕੀ ਪੰਜਾਬ ਨੂੰ ਜਿਹੜਾ ਅੱਜ ਇਹ ਪੁਲਿਸ ਰਾਜ ਬਣਾਇਆ, ਇਹ ਕਿਹਦੀ ਗਲਤੀ ਕਰਕੇ ਅੱਜ ਸਾਰੀ ਰਾਤ ਅਦਾਲਤ ਨੂੰ ਖੁੱਲਾ ਰਹਿ ਕੇ ਇਹ ਕੇਸ ਨੂੰ ਸੁਣਨਾ ਪਿਆ ਔਰ ਅੰਤ ਦੇ ਵਿੱਚ ਕੋਰਟ ਨੇ ਮੰਨਿਆ ਕਿ ਜਿਹੜੀ ਕੰਚਨਪ੍ਰੀਤ ਹੈ ਉਹਦੀ ਅਰੈਸਟ ਇਲੀਗਲ ਹੈ, ਅਨਕਨਸਟੀਟਿਊਸ਼ਨਲ ਹੈ, ਪੁਲਿਸ ਨੇ ਆਪਣੇ ਦਾਇਰੇ ਦੇ ਵਿੱਚੋਂ ਬਾਹਰ ਜਾ ਕੇ ਕੰਮ ਕੀਤਾ ਤੇ ਅੱਜ ਕੋਰਟ ਦੇ ਵਿੱਚ ਹੀ ਕੰਚਨਪ੍ਰੀਤ ਨੂੰ ਰਿਹਾ ਕਰ ਦਿੱਤਾ ਗਿਆ। ਔਰ ਪੁਲਿਸ ਦੇ ਉੱਤੇ ਜੱਜ ਸਾਹਿਬ ਕਹਿੰਦੇ ਕਿ ਹਲੇ ਮੈਂ ਰਿਸਟ੍ਰੇਨ ਕਰ ਰਿਹਾ ਟਿੱਪਣੀ ਕਰਨ ਤੋਂ, ਮੈਂ ਹੋਰ ਵੀ ਟਿੱਪਣੀਆਂ ਕਰ ਸਕਦਾ ਸੀ। ਔਰ ਤੁਸੀਂ ਸਾਰੇ ਜਾਣਦੇ ਹੋ ਕਿ ਸਾਰਾ ਸ਼ਡਯੰਤਰ ਰਚਿਆ ਕਿੱਦਾਂ ਗਿਆ। ਦੇਖੋ, ਕੰਚਨਪ੍ਰੀਤ ਦੇ ਖਿਲਾਫ ਇਹ ਜਿਹੜੇ ਚਾਰ ਮੁਕੱਦਮੇ ਸੀ, ਇਹ ਚਾਰੇ ਚੋਣਾਂ ਦੇ ਦੌਰਾਨ ਦਰਜ ਹੋਏ। ਚੋਣਾਂ ਤੋਂ ਪਹਿਲਾਂ ਤਾਂ ਉਹਦੇ ਖਿਲਾਫ ਕੋਈ ਮੁਕੱਦਮਾ ਨਹੀਂ ਸੀ। ਚਾਰੇ ਮੁਕੱਦਮਿਆਂ ਦੇ ਵਿੱਚ ਬੇਲ ਮਿਲੀ ਕੋਰਟ ਤੋਂ। ਸਿਰਫ ਮੁੱਖ ਮੰਤਰੀ ਆਪਣੀ ਈਗੋ ਸੈਟੀਸਫਾਈ ਕਰਨ ਦੇ ਲਈ, ਕਿਉਂਕਿ ਫੜਨਾ ਸੀ। ਮੈਂ ਮੁੱਖ ਮੰਤਰੀ ਨੂੰ ਪੁੱਛਣਾ ਚਾਹੁੰਦਾ ਕਿ ਆਪਦੀ ਇਸ ਸੌੜੀ ਸਿਆਸਤ ਦੇ ਵਿੱਚ ਮੁੱਖ ਮੰਤਰੀ ਨੇ ਪੰਜਾਬੀਅਤ ਨੂੰ ਵੀ ਸ਼ਰਮਸਾਰ ਕੀਤਾ। ਪੰਜਾਬੀ ਤਾਂ ਧੀਆਂ ਭੈਣਾਂ ਦੀ ਇੱਜ਼ਤਾਂ ਦੇ ਰਾਖੇ ਮੰਨੇ ਜਾਂਦੇ ਨੇ। ਇਹ ਦਿੱਲੀੋਂ ਆਏ ਮਨੀਸ਼ ਸਿਸੋਦੀਆ ਦੇ ਸਾਮ ਦਾਮ ਦੰਡ ਭੇਦ ਤੇ ਚੱਲਣ ਵਾਲੇ ਆਮ ਆਦਮੀ ਪਾਰਟੀ ਦੇ ਲੋਕ, ਇਹਨਾਂ ਨੇ ਤਾਂ ਪੰਜਾਬੀਅਤ ਸ਼ਰਮਸਾਰ ਕੀਤੀ, ਇੱਕ ਧੀ ਨੂੰ ਰਾਤ ਨੂੰ ਗਲਤ ਅਰੈਸਟ ਕੀਤਾ।
ਪਰ ਮੇਰਾ ਸਿਰ ਝੁਕਦਾ ਕਿਉਂਕਿ ਅਸੀਂ ਮਾਣਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ 'ਚ ਮੇਰੇ ਵੱਲੋਂ ਇੱਕ ਪਟੀਸ਼ਨ ਪਾਈ ਗਈ ਸੀ ਬਤੌਰ ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਬੁਲਾਰੇ ਦੇ ਕਿ ਜੀ ਮੇਰੀ ਪਾਰਟੀ ਦੇ ਇੱਕ ਲੀਡਰ ਕੰਚਨਪ੍ਰੀਤ, ਜਿਹਨੇ ਡਟ ਕੇ ਸ਼੍ਰੋਮਣੀ ਅਕਾਲੀ ਦਲ ਦੀ ਇਹ ਜਿਹੜੀਆਂ ਵਿਧਾਨ ਸਭਾ ਦੀਆਂ ਚੋਣਾਂ ਹੋਈਆਂ ਉਹਨਾਂ 'ਚ ਲੜਾਈ ਲੜੀ, ਉਹਨੂੰ ਗਲਤ ਤਰੀਕੇ ਨਾਲ ਅਰੈਸਟ ਕੀਤਾ। ਕੋਰਟ ਨੇ ਆਰਡਰ ਪਾਸ ਕੀਤਾ ਸੀ, ਉਸੇ ਸਮੇਂ ਕੰਚਨਪ੍ਰੀਤ ਨੂੰ ਪੁਲਿਸ ਕਸਟਡੀ ਚੋਂ ਮੈਜਿਸਟ੍ਰੇਟ ਦੀ ਕਸਟਡੀ 'ਚ ਸ਼ਿਫਟ ਕੀਤਾ ਤੇ ਮੈਜਿਸਟ੍ਰੇਟ ਸਾਹਿਬ ਨੂੰ ਕਿਹਾ ਕਿ ਇਹ ਜਿਹੜਾ ਇੱਕ ਸੌ ਗਿਆਰਾਂ, ਕਿਉਂਕਿ ਕੀਤਾ ਕੀ ਨਾਨ ਬੇਲੇਬਲ ਆਫੈਂਸ ਇੱਕ ਬੇਲੇਬਲ ਪਰਚੇ ਦੇ ਵਿੱਚ ਐਡ ਕੀਤਾ ਸੀ ਸਿਰਫ ਉਹਨੂੰ ਫੜਨ ਲਈ, ਜਿਹੜਾ ਕਿ ਸੁਪਰੀਮ ਕੋਰਟ ਤੇ ਹਾਈ ਕੋਰਟ ਦੀ ਜੱਜਮੈਂਟਸ ਕਹਿੰਦੀਆਂ ਨੇ ਕਿ ਨਹੀਂ ਕਰ ਸਕਦੇ। ਸੋ ਮੈਜਿਸਟ੍ਰੇਟ ਸਾਹਿਬ ਨੇ ਅੱਜ ਆਰਡਰ ਪਾਸ ਕਰਕੇ ਪੰਜਾਬ ਪੁਲਿਸ ਦੀ ਕਾਰਵਾਈ ਦੇ ਉੱਤੇ ਸਵਾਲ ਖੜੇ ਕੀਤੇ ਨੇ। ਅਨੈਤਿਕ ਤੌਰ ਤੇ ਉਹਨਾਂ ਨੇ ਕਿਹਾ ਕਿ ਅਨੈਤਿਕ ਕਾਰਵਾਈ ਸੀ, ਅਨਕਨਸਟੀਟਿਊਸ਼ਨਲ ਸੀ, ਇਹ ਕਾਰਵਾਈ ਸੰਵਿਧਾਨ ਦੇ ਦਾਇਰੇ ਚੋਂ ਬਾਹਰ ਜਾ ਕੇ ਹੋਈ ਸੀ। ਸੋ ਕੰਚਨਪ੍ਰੀਤ ਸਾਡੇ ਨਾਲ ਹੈ। ਸੋ ਮੈਂ ਕਹੂੰਗਾ ਕਿ ਅੱਜ ਇੱਕ ਵਾਰ ਫੇਰ ਸਾਬਤ ਹੋ ਗਿਆ ਕਿ ਜਿਹੜਾ ਪੁਲਿਸ ਅਫਸਰ ਆਪਣੇ ਦਾਇਰੇ ਚੋਂ ਬਾਹਰ ਜਾ ਕੇ ਕੰਮ ਕਰੂ, ਸੰਵਿਧਾਨ ਦੇ ਦਾਇਰੇ ਚੋਂ ਬਾਹਰ ਜਾ ਕੇ ਕੰਮ ਕਰੂ, ਉਹਦੇ ਉੱਪਰ ਅਦਾਲਤਾਂ ਬੈਠੀਆਂ ਨੇ। ਹੁਣ ਅਦਾਲਤਾਂ 'ਚ ਜਵਾਬਦੇਹੀ ਹੋਈ ਅਫਸਰਾਂ ਦੀ ਹੋਈ ਹੈ। ਸ਼ਰਮਸਾਰ ਕਿਹਨੂੰ ਹੋਣਾ ਪਿਆ? ਉਹੀ ਅਫਸਰਾਂ ਨੂੰ ਜਿਹੜੇ ਸਾਮ ਦਾਮ ਦੰਡ ਭੇਦ ਤੇ ਚੱਲਦੇ ਸੀ। ਸ਼ਰਮਸਾਰ ਕਿਹਨੂੰ ਹੋਣਾ ਪਿਆ? ਜਿਹੜੇ ਕਿ ਆਮ ਆਦਮੀ ਪਾਰਟੀ ਨੇ, ਮੈਂ ਫਿਰ ਮੈਂ ਉਹ ਨਿੱਜੀ ਟਿੱਪਣੀਆਂ ਨਹੀਂ ਕਰਨੀਆਂ ਚਾਹੁੰਦਾ ਕਿ ਇੰਨਾ ਜ਼ੋਰ ਲਾਤਾ, ਦਿੱਲੀੋਂ ਵਕੀਲ, ਚੰਡੀਗੜ੍ਹੋਂ ਵਕੀਲ ਲਿਆਂਦੇ ਤੇ ਅੰਤ ਦੇ ਵਿੱਚ ਜਿੱਤਿਆ ਤਾਂ ਕਾਨੂੰਨ। ਫਿਰ ਸਾਰਿਆਂ ਨੂੰ ਇਹ ਸਮਝ ਲੈਣਾ ਚਾਹੀਦਾ ਕਿ ਕੋਈ ਵੀ ਅਫਸਰ ਇਹ ਸਰਕਾਰ ਦੇ ਕਹੇ ਤੇ ਨਾ ਚੱਲੇ। ਇਹਨਾਂ ਦਾ ਤਾਂ ਇੱਕ ਸਾਲ ਰਹਿ ਗਿਆ, ਇਹਨਾਂ ਨੂੰ ਤਾਂ ਆਪਣੀ ਦੋ ਹਜ਼ਾਰ ਸਤਾਈ ਦੀ ਹਾਰ ਦਿਖ ਰਹੀ ਹੈ। ਅਫਸਰਾਂ ਦੇ ਲੰਬੇ ਕਰੀਅਰ ਨੇ, ਸਾਰੇ ਸਾਡੇ ਭਰਾ ਨੇ। ਇਹ ਕੋਈ ਪੰਜਾਬ ਪੁਲਿਸ ਕੋਈ ਬਾਹਰੋਂ ਥੋੜਾ ਆਈ ਹੈ, ਇਹ ਪੰਜਾਬ ਦੇ ਨੇ। ਇਹ ਆਪਣੇ ਫਰਜ਼ ਪਛਾਣਨ, ਵਰਦੀ ਦੀ ਮਰਿਆਦਾ ਨੂੰ ਸਮਝਣ ਤੇ ਦਾਇਰੇ ਦੇ ਵਿੱਚ ਰਹਿ ਕੇ ਕੰਮ ਕਰਨ। ਤੁਸੀਂ ਦੇਖੋ ਵੀ ਜਿਨ੍ਹਾਂ ਨੇ ਅਦਾਲਤ ਦੇ ਹੁਕਮਾਂ ਦੀਆਂ ਧੱਜੀਆਂ ਉਡਾਤੀਆਂ, ਸੁਪਰੀਮ ਕੋਰਟ ਤਾਂ ਕਹਿੰਦੇ ਆ ਕਿ ਭਾਈ ਜੇ ਕਿਸੇ ਕੇਸ 'ਚ ਇੰਟਰਿਮ ਬੇਲ ਮਿਲੀ ਹੈ, ਬੰਦਾ ਇਨਵੈਸਟੀਗੇਸ਼ਨ ਜੁਆਇਨ ਕਰਨ ਗਿਆ, ਜੇ ਉਹਦੇ 'ਚ ਕੋਈ ਵੱਧ ਵੀ ਧਾਰਾ ਗਈ ਤਾਂ ਤੁਸੀਂ ਅਰੈਸਟ ਨਹੀਂ ਕਰ ਸਕਦੇ, ਸੁਪਰੀਮ ਕੋਰਟ ਕਹਿ ਰਹੀ ਹੈ। ਤੇ ਸਾਡੀ ਪੰਜਾਬ ਪੁਲਿਸ ਇਹ ਸਰਕਾਰ ਦੇ ਹੱਥਾਂ ਚੜ੍ਹ ਕੇ ਆਪਦੇ ਆਪ ਨੂੰ ਕੋਰਟ ਤੋਂ ਵੱਡਾ ਸਮਝਦੀ ਹੈ। ਇਸੇ ਤਰੀਕੇ ਜੋ ਅੱਜ ਮੀਡੀਆ ਦੇ ਨਾਲ ਕੀਤਾ ਗਿਆ, ਇੱਕ ਲੜਕੀ ਨੂੰ ਕੰਚਨਪ੍ਰੀਤ ਬਣਾ ਕੇ ਜਿਸ ਤਰੀਕੇ ਦਾ ਖੇਡ ਖੇਡਿਆ ਗਿਆ, ਉਹਦੀ ਕਰੜੇ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹਾਂ। ਮੀਡੀਆ ਦਾ ਸਮਾਜ ਦੇ ਵਿੱਚ ਇੱਕ ਬਹੁਤ ਵੱਡਾ ਰੋਲ ਹੈ ਤੇ ਮੀਡੀਆ ਦੇ ਨਾਲ ਐਸਾ ਜੇ ਕੋਝਾ ਮਜ਼ਾਕ ਕੀਤਾ ਤਾਂ ਬੇਹੱਦ ਸ਼ਰਮਿੰਦਗੀ ਦੀ ਗੱਲ ਹੈ। ਪਰ ਮੈਂ ਤੁਹਾਨੂੰ ਭਰਾਓ ਕਹਿਣਾ ਕਿ ਜਿਨ੍ਹਾਂ ਨੇ ਪੰਜਾਬੀਅਤ ਹੀ ਸ਼ਰਮਸਾਰ ਕਰਤੀ, ਜਿਨ੍ਹਾਂ ਨੇ ਧੀ ਤੇ ਪਰਚਾ ਦੇ ਕੇ ਰਾਤ ਨੂੰ ਉਹਨੂੰ ਥਾਣੇ 'ਚ ਚੱਕ ਲਿਆ, ਤਾਂ ਇਹ ਤਾਂ ਇਹ ਸਰਕਾਰ ਤੋਂ ਤੁਸੀਂ ਹੋਰ ਤਵੱਕੋ ਰੱਖ ਵੀ ਕੀ ਸਕਦੇ। ਮਾਣਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਹੁਕਮਾਂ ਤੇ ਅੱਜ ਦੀ ਕੋਰਟ ਹੀਅਰਿੰਗ ਹੋਈ। ਕੋਰਟ ਹੀਅਰਿੰਗ ਦੇ ਵਿੱਚ ਜਿਹੜੀ ਕੰਚਨਪ੍ਰੀਤ ਦੀ ਅਰੈਸਟ ਸੀ ਉਹਦੇ ਉੱਤੇ ਬਹਿਸ ਹੋਈ ਔਰ ਕੋਰਟ ਨੇ ਇਹ ਮੰਨਿਆ ਕਿ ਕੰਚਨਪ੍ਰੀਤ ਦੀ ਜਿਹੜੀ ਕੱਲ ਅਰੈਸਟ ਕੀਤੀ ਗਈ ਹੈ, ਕਿਉਂਕਿ ਵਾਧਾ ਜੁਰਮ ਕਰਕੇ ਕੀਤੀ ਹੈ, ਉਹ ਪਰਚਾ ਤਾਂ ਸਾਰਾ ਬੇਲੇਬਲ ਸੀ, ਨਾਨ ਬੇਲੇਬਲ ਇੱਕ ਸੌ ਗਿਆਰਾਂ ਧਾਰਾ ਜਿਹੜੀ ਜੋੜੀ ਗਈ, ਉਹ ਕੰਚਨਪ੍ਰੀਤ ਤੇ ਨਹੀਂ ਲੱਗ ਸਕਦੀ ਸੀ। ਸੋ ਉਹ ਅਰੈਸਟ ਨੂੰ ਕੋਰਟ ਨੇ ਅਨਕਨਸਟੀਟਿਊਸ਼ਨਲ ਕਿਹਾ। ਕੋਰਟ ਨੇ ਬੜੇ ਸਖਤ ਲਫ਼ਜ਼ ਪੰਜਾਬ ਪੁਲਿਸ ਦੀ ਕਾਰਵਾਈ ਤੇ ਵਰਤੇ ਨੇ। ਇੱਕ ਕੋਰਟ ਨੇ ਕਿਹਾ ਕਿ ਜਿਹੜੀ ਕਾਰਵਾਈ ਹੈ, ਇਹ ਸੰਵਿਧਾਨ ਦੇ, ਕਾਨੂੰਨ ਦੇ ਹਰ ਦਾਇਰੇ ਚੋਂ ਬਾਹਰ ਜਾ ਕੇ ਕੀਤੀ ਗਈ ਔਰ ਅੱਗੇ ਤੋਂ ਤਾੜਨਾ ਕੀਤੀ ਹੈ ਪੰਜਾਬ ਪੁਲਿਸ ਨੂੰ ਕਿ ਐਸੀਆਂ ਕਾਰਵਾਈਆਂ ਨਾ ਕਰੇ। ਸੋ ਇੱਕ ਬਹੁਤ ਵੱਡਾ, ਇਹ ਮੈਂ ਕਹਿੰਦਾ ਕਿ ਤਮਾਚਾ ਪੰਜਾਬ ਪੁਲਿਸ ਦੇ ਮੂੰਹ ਤੇ ਕੋਰਟ ਨੇ ਮਾਰਿਆ ਤੇ ਉਹਨਾਂ ਨੂੰ ਦੱਸਿਆ ਕਿ ਕੋਰਟ ਸਭ ਤੋਂ ਵੱਡੀ ਹੈ, ਸੰਵਿਧਾਨ ਸਭ ਤੋਂ ਵੱਡਾ ਹੈ, ਕਾਨੂੰਨ ਸਭ ਤੋਂ ਵੱਡਾ ਹੈ। ਕਾਨੂੰਨ ਤੋਂ ਉੱਪਰ ਨਾ ਕੋਈ ਪੁਲਿਸ ਹੈ, ਨਾ ਕੋਈ ਮੁੱਖ ਮੰਤਰੀ ਹੈ। ਖਤਮ, ਰਿਲੀਜ਼, ਉਹ ਖਤਮ। ਜਿਹੜੇ ਪਰਚੇ 'ਚ ਫੜਿਆ ਸੀ, ਉਹ ਕੋਰਟ ਨੇ ਉਹਨੂੰ ਸੈੱਟ ਅਸਾਈਡ ਕਰਤਾ। ਇਹ ਰਿਲੀਜ਼ ਹੋ ਗਏ ਨੇ, ਕੋਈ ਜ਼ਮਾਨਤ ਨਹੀਂ। ਉਹ ਗਲਤ ਫੜਿਆ ਸੀ, ਰਿਲੀਜ਼ ਕਰਤਾ। ਤਰਨ ਤਾਰਨ ਦੇ ਕੀ ਪੰਜਾਬ ਦੇ ਇਤਿਹਾਸ 'ਚ ਪਹਿਲੀ ਵਾਰ ਹੋਇਆ ਕਿ ਰਾਤ ਨੂੰ ਕੋਰਟ ਲੱਗੀ। ਮੈਂ ਸਟਾਰਟਿੰਗ ਕਿੱਥੋਂ ਕੀਤੀ ਸੀ ਕਿ ਕੋਰਟ ਲੱਗੀ ਕਿਉਂ? ਕੋਰਟ ਲੱਗੀ ਕਿਉਂਕਿ ਇਹ ਵਧੀਕੀ ਪੰਜਾਬ ਪੁਲਿਸ ਦੀ ਹੈ, ਇਹ ਗਲਤੀ ਅਫਸਰਾਂ ਦੀ ਹੈ, ਇਹ ਗਲਤੀ ਸਰਕਾਰ ਦੀ ਹੈ ਜਿਹੜੇ ਵੈਂਡੇਟਾ ਪੋਲਿਟਿਕਸ ਕਰਦੇ ਨੇ। ਪਰ ਸਾਡਾ ਸਿਰ ਝੁਕਦਾ ਅਦਾਲਤ ਅੱਗੇ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢਿਆ, ਇਨਸਾਫ ਦਿੱਤਾ। ਔਰ ਅੱਜ ਕੰਚਨਪ੍ਰੀਤ ਕੋਰਟ ਤੋਂ ਬਾਹਰ, ਜਿਹੜੇ ਕੰਚਨਪ੍ਰੀਤ ਨੂੰ ਪੁਲਿਸ ਉਰੇ ਦਿਖਾ ਰਹੇ ਸੀ ਕਿ ਜੀ ਮੁੱਖ ਮੰਤਰੀ ਦੇ ਕਹਿਣ ਤੇ ਲੈ ਕੇ ਆਈ, ਅਦਾਲਤ ਦੇ ਵਿੱਚ ਐਡੀ ਤਾਕਤ ਆ, ਉਹ ਕੰਚਨਪ੍ਰੀਤ ਅੱਜ ਸਾਡੇ ਨਾਲ, ਅਕਾਲੀ ਦਲ ਦੇ ਯੋਧਿਆਂ ਨਾਲ ਵਾਪਸ ਚੜ੍ਹਦੀ ਕਲਾ 'ਚ ਅਸੀਂ ਜਾ ਰਹੇ।
ਕੱਲ ਜਿਹੜਾ ਇਹਨਾਂ ਨੇ ਪਹਿਲੋਂ ਮੇਰੀ ਇਨਵੈਸਟੀਗੇਸ਼ਨ ਸੀਗੀ ਕਿਸੇ ਕੇਸ ਦੇ ਵਿੱਚ ਮਜੀਠੇ ਥਾਣੇ 'ਚ, ਤੇ ਉੱਥੋਂ ਸ਼ਾਮ ਨੂੰ ਇਹਨਾਂ ਨੇ ਬਸ ਪੇਪਰ ਦਿਖਾਇਆ ਮੈਨੂੰ ਕਿ ਆ ਤੁਹਾਡੇ ਧਾਰਾਵਾਂ ਲੱਗੀਆਂ ਤੇ ਤੁਹਾਨੂੰ ਅਰੈਸਟ ਕਰਦੇ ਆ, ਤੇ ਮੈਨੂੰ ਲੈ ਕੇ ਚਲੇ ਗਏ ਆ ਉੱਥੋਂ। ਵੇਖੋ ਜੀ, ਜਦੋਂ ਮੈਨੂੰ ਲੈ ਕੇ ਗਏ ਆ, ਮੈਨੂੰ ਤੇ ਧਾਰਾਵਾਂ ਦੀ ਇੰਨੀ ਨੌਲੇਜ ਨਹੀਂ ਆ ਕਿ ਕੀ ਹੁੰਦੀਆਂ ਆ, ਕੀ ਕਿਹੜੀ ਲੱਗੀ ਹੋਈ ਆ। ਤੇ ਲੈ ਕੇ ਗਏ ਆ, ਪਹਿਲੋਂ ਇਹ ਮੈਨੂੰ ਝਬਾਲ ਥਾਣੇ ਲੈ ਗਏ ਆ, ਫਿਰ Tarn Taran ਸਦਰ ਥਾਣਾ, ਫਿਰ ਤਰਨਤਾਰਨ ਸਿਟੀ ਥਾਣਾ, ਬਸ ਇਦਾਂ ਹੀ ਇਸ ਤਰ੍ਹਾਂ ਹੀ ਰੱਖਿਆ ਆ। ਤੇ ਅੱਜ ਜਿਹੜਾ ਆ, ਅੱਜ ਪੇਸ਼ੀ ਕੀਤੀ ਗਈ ਆ।
ਅੱਛਾ, ਕਲੀਅਰ ਕਰੋ, ਜੋ ਅਸੀਂ ਅੱਜ ਕੋਰਟ ਪਹੁੰਚੇ ਸੀ, ਤੁਹਾਨੂੰ ਕਿੱਧਰ ਦੀ ਲਿਜਾਇਆ ਗਿਆ ਸੀ?
ਮੈਨੂੰ ਬੇਸਮੈਂਟ ਥਾਣੇ ਲੈ ਕੇ ਗਏ ਸੀਗੇ ਲਿਫਟ। ਹਾਂਜੀ, ਮੈਨੂੰ ਵੀ ਪਤਾ ਲੱਗਾ ਕਿ ਉਹ ਕਿਸੇ ਨੂੰ ਉਹ ਹੋਰ ਨੂੰ ਲੈ ਕੇ ਆਏ ਸੀਗੇ, ਕਿਉਂਕਿ ਮੈਨੂੰ ਬੇਸਮੈਂਟ ਥਾਣੇ ਲੈ ਕੇ ਗਏ ਸੀਗੇ। ਤੇ ਅੱਜ ਵੇਖ ਲਓ ਸਾਰੇ ਜਾਣੇ, ਜਿਹੜੀ ਪਾਰਟੀ ਜਿਹੜੀ ਆ ਸਾਡੀ ਸਾਰੀ ਅੱਜ ਸਾਡੇ ਨਾਲ ਖੜੀ ਆ, ਮੋਢੇ ਨਾਲ ਮੋਢਾ ਜੋੜ ਕੇ, ਤੇ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦੀ ਆ। ਵੇਖੋ ਜੀ, ਇਹ ਤੁਸੀਂ ਵੇਖ ਹੀ ਲਿਆ ਸਰਕਾਰ ਦੇ ਕੰਮ, ਧੱਕੇਸ਼ਾਹੀ ਜਿਹੜੀ ਆ ਉਹ ਪੂਰੀ ਕਰ ਰਹੇ ਆ। ਤੇ ਮੈਂ ਸਾਰਿਆਂ ਦਾ, ਅਰਸ਼ ਕਲੇਰ ਜੀ ਦਾ ਤੇ ਭਾਜੀ ਦਾ, ਜੇ ਐਸ ਢਿੱਲੋਂ ਜੀ ਦਾ ਤੇ ਪ੍ਰਵੀਨ ਭਾਜੀ ਦਾ, ਸੋਫਤੀ ਸਰ ਦਾ, ਸਾਰਿਆਂ ਦਾ, ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦੀ ਆ ਜਿਨ੍ਹਾਂ ਨੇ ਮੇਰਾ ਇੰਨਾ ਸਾਥ ਦਿੱਤਾ। ਧੰਨਵਾਦ ਜੀ।
Bureau report, Parkh T V, Tarn Taran.